ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਲਕੋਰੀਏ ਦੀ ਬਿਮਾਰੀ ਤੇ। ਅੱਜ ਉਹਦੇ ਤੇ ਆਪਾਂ ਚਰਚਾ ਕਰਾਂਗੇ ਵੀ ਇਹ ਲਕੋਰੀਏ ਦੀ ਬਿਮਾਰੀ ਕਿਉਂ ਹੁੰਦੀ ਹੈ ਤੇ ਇਹਦਾ ਕੀ ਆਪਾਂ ਨੂੰ ਰੋਕਥਾਮ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਲਕੋਰੀਆ ਬਹੁਤ ਜ਼ਿਆਦਾ ਹੋਇਆ ਪਿਆ ਜੀ, ਮੇਰੀਆਂ ਭੈਣਾਂ ਨੂੰ, ਮੇਰੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਸ਼ੁਰੂ ਹੋ ਗਿਆ ਜੀ ਇਹ, ਤੇ ਮੇਰੀਆਂ ਭੈਣਾਂ ਨੂੰ ਤੇ ਬਜ਼ੁਰਗਾਂ ਨੂੰ ਵੀ ਹੋਈ ਜਾਂਦਾ ਜੀ ਇਹ। ਤੇ ਆਪਾਂ ਨੂੰ ਇਹਦੀ ਖਾਤਰ ਕੀ ਕਰਨਾ ਚਾਹੀਦਾ? ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਇਹਦੀ ਰੋਕਥਾਮ ਦਾ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਇਹਦਾ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਆਪਦੇ ਪ੍ਰਾਈਵੇਟ ਪਾਰਟ ਨੂੰ ਤੁਸੀਂ ਸਾਫ਼ ਕਰਕੇ ਰੱਖੋ, ਠੀਕ ਹੈ ਜੀ। ਅਗਰ ਤੁਸੀਂ ਬਾਥਰੂਮ ਵੀ ਜਿੰਨੇ ਵਾਰੀ ਜਾਂਦੇ ਹੋ ਨਾ ਦਿਨ ਦੇ ਵਿੱਚ, ਭੈਣੋ, ਬੱਚਿਓ, ਜਿੰਨੇ ਵਾਰੀ ਵੀ ਤੁਸੀਂ ਬਾਥਰੂਮ ਜਾਣਾ ਹੈਗਾ ਤਾਂ ਤੁਸੀਂ ਉਸੇ ਟਾਈਮ ਹੀ ਤੁਸੀਂ ਇਹਨੂੰ ਆਪਣੇ ਪ੍ਰਾਈਵੇਟ ਪਾਰਟ ਨੂੰ ਧੋ ਕੇ ਰੱਖਣਾ ਹੈਗਾ, ਠੀਕ ਹੈ ਜੀ। ਬਾਹਰ ਅੰਦਰ ਵੀ ਅੱਜ ਕੱਲ੍ਹ ਬਾਥਰੂਮ ਤੁਹਾਨੂੰ ਪਤਾ ਵਧੀਆ ਬਣੇ ਹੋਏ, ਆਪਾਂ ਕਿਤੇ ਜਾਂਦੇ ਹਾਂ ਤਾਂ ਸਾਰੇ ਪਾਸੇ ਪਾਣੀ ਦੀ ਸੁਵਿਧਾ ਹੁੰਦੀ ਹੈ। ਜਦੋਂ ਵੀ ਤੁਸੀਂ ਫਲੱਸ਼ ਜਾਂਦੇ ਹੋ, ਨਾਲ ਦੀ ਨਾਲ ਪਹਿਲਾਂ ਪਾਣੀ ਛੱਡੋ ਜੀ ਫਲੱਸ਼ ਦੇ ਵਿੱਚ, ਫਿਰ ਤੁਸੀਂ ਬਾਥਰੂਮ ਜਾਓ, ਕਿਉਂਕਿ ਤੁਹਾਡੇ 'ਚ ਅਗਰ ਇਮਿਊਨਿਟੀ ਮਤਲਬ ਘੱਟ ਹੈ ਤਾਂ ਤਾਂ ਕਰਕੇ ਹੀ ਇਹ ਬਿਮਾਰੀ ਤੁਹਾਨੂੰ ਜ਼ਿਆਦਾ ਲੱਗੀ ਹੋਈ ਹੈ। ਜਦੋਂ ਇਮਿਊਨਿਟੀ ਪਾਵਰ ਘੱਟ ਹੋਵੇ ਤਾਂ ਬੈਕਟੀਰੀਆ ਮਤਲਬ ਕਿ ਆਟੋਮੈਟਿਕਲੀ ਆਪਣੇ ਤੇ ਦਬਾਅ ਪਾਉਣ ਲੱਗ ਜਾਂਦਾ ਹੈਗਾ, ਠੀਕ ਹੈ ਜੀ। ਮੈਂ ਜਿਹੜੇ ਤੁਹਾਨੂੰ ਦੱਸਦੇ ਵੀ ਤੁਸੀਂ ਪ੍ਰਾਈਵੇਟ ਪਾਰਟ ਆਪਦਾ ਧੋ ਕੇ ਰੱਖੋ, ਆਪਦੇ ਜੋ ਵੀ ਅੰਡਰਗਾਰਮੈਂਟਸ ਕੱਪੜੇ ਹੁੰਦੇ ਨੇ, ਜਿਹੜੇ ਵੀ ਹੁੰਦੇ ਨੇ ਤੁਹਾਡੇ ਤੋਂ, ਉਹਨਾਂ ਨੂੰ ਤੁਸੀਂ ਡੈਟੋਲ ਦੇ ਵਿੱਚ ਧੋਵੋ, ਕਿਉਂਕਿ ਜਦੋਂ ਇੱਕ ਵਾਰ ਬੈਕਟੀਰੀਆ ਫੈਲਣ ਲੱਗ ਜੇ ਨਾ, ਫਿਰ ਉਦੋਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੋਂ ਹੀ ਫੈਲਣ ਲੱਗ ਜਾਂਦਾ ਜੀ। ਤੇ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਭੈਣੋ। ਅੱਜ ਕੱਲ੍ਹ ਤਾਂ ਵਜਾਈਨਾ ਵਾਸ਼ ਵੀ ਚੱਲੇ ਹੋਏ ਆ ਜੀ, ਬੀ ਵਾਸ਼ ਦੇ ਨਾਮ ਤੋਂ ਆਉਂਦੇ ਨੇ ਜੀ। ਜਿਵੇਂ ਆਪਾਂ ਕਹਿ ਦਈਏ ਵੀ ਮਤਲਬ ਕਿ ਜਿਵੇਂ ਪੰਜਾਬੀ ਭਾਸ਼ਾ 'ਚ ਬੁੜੀਆਂ ਦੇਸੀ ਪਿੰਡਾਂ ਦੇ ਵਿੱਚ ਸ਼ੈਂਪੂ ਕਹਿ ਦਿੰਦੀਆਂ ਜੀ ਜਾਂ ਲੋਸ਼ਨ ਕਹਿ ਦਿੰਦੀਆਂ ਜੀ, ਉਹ ਧੋਣ ਵਾਸਤੇ, ਪ੍ਰਾਈਵੇਟ ਪਾਰਟ ਧੋਣ ਵਾਸਤੇ ਜੀ ਉਹ ਵੀ ਆਉਂਦੇ ਨੇ। ਪਰ ਤੁਸੀਂ ਕੀ ਕਰਨਾ, ਅਗਰ ਤੁਹਾਡੇ ਕੋਲ ਇਹਦੀ ਸੁਵਿਧਾ ਹੈ ਨਹੀਂ ਤਾਂ ਮੈਂ ਤੁਹਾਨੂੰ ਸੌਖਾ ਜਿਹਾ ਇੱਕ ਆਸਾਨ ਤਰੀਕਾ ਦੱਸਦੀ ਹਾਂ। ਤੁਸੀਂ ਫਟਕੜੀ ਮੰਗਾ ਲਓ, ਫਟਕੜੀ ਤੁਸੀਂ ਖਿੱਲ ਕਰ ਲਓ, ਖਿੱਲ ਕਰਕੇ ਫਟਕੜੀ ਤੇ ਉਹਨੂੰ ਰਗੜ ਲਓ। ਰਗੜ ਕੇ ਕੀ ਕਰਨਾ ਤੁਸੀਂ, ਉਹਦਾ ਅੱਧਾ ਚਮਚਾ ਪਾਣੀ ਦੇ ਵਿੱਚ ਪਾਓ। ਜਿਹਨੂੰ ਇਹ ਮੇਰੀ ਭੈਣ ਨੂੰ, ਕਿਸੇ ਬੱਚੀ ਨੂੰ ਜ਼ਿਆਦਾ ਬਿਮਾਰੀ ਹੋ ਗਈ, ਉਹਨੇ ਕੀ ਕਰਨਾ, ਉਹਨੇ ਅੱਧਾ ਚਮਚਾ ਪਾਣੀ ਦੇ ਵਿੱਚ ਪਾ ਕੇ ਕਿਸੇ ਟੱਬ ਦੇ ਵਿੱਚ, ਤਾਂ ਤੁਸੀਂ 10 ਮਿੰਟ ਨਹਾਉਣ ਲੱਗੇ ਇਹਦੇ ਵਿੱਚ ਬਹਿ ਜਾਓ ਜੀ। ਇਹਦੇ ਨਾਲ ਕੀ ਹੈ, ਤੁਹਾਡੇ ਜਿਹੜਾ ਬੈਕਟੀਰੀਆ ਹੈਗਾ ਉਹ ਖਤਮ ਹੋ ਜਾਂਦਾ ਹੈ। ਜਦੋਂ ਆਪਾਂ ਨੂੰ ਲਕੋਰੀਏ ਦੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਤੇ ਆਪਣੀ ਈਚਿੰਗ ਜ਼ਿਆਦਾ ਹੋਣ ਲੱਗ ਜਾਂਦੀ ਹੈ, ਅਲਰਜੀ ਜ਼ਿਆਦਾ ਹੋਣ ਲੱਗ ਜਾਂਦੀ ਹੈ ਜੀ, ਤੇ ਖੁਰਕ ਆਪਾਂ ਨੂੰ ਜਾਣੀ ਕਿ ਤਪਾਉਣ ਲੱਗ ਜਾਂਦੀ ਹੈ, ਜ਼ਿਆਦਾ ਦੁੱਖ ਦੇਣ ਲੱਗ ਜਾਂਦੀ ਹੈ ਉਹ। ਇੱਕ ਜੋ ਵੀ ਮੇਰੀਆਂ ਭੈਣਾਂ ਮੈਰਿਡ ਨੇ, ਉਹ ਇਸ ਚੀਜ਼ ਦਾ ਧਿਆਨ ਰੱਖਣ, ਜਦੋਂ ਵੀ ਤੁਸੀਂ ਆਪਦੇ ਹਸਬੈਂਡ ਦੇ ਨਾਲ ਟੱਚ ਦੇ ਵਿੱਚ ਆਉਣਾ, ਤੁਸੀਂ ਸੰਪਰਕ ਦੇ ਵਿੱਚ ਆਉਣਾ ਨਾਈਟ ਦੇ ਟਾਈਮ, ਤਾਂ ਉਦੋਂ ਉਸ ਟਾਈਮ ਤੁਸੀਂ ਜਸਟ ਇਹ ਫਟਕੜੀ ਵਾਲਾ ਪਾਣੀ ਲੈ ਕੇ ਤੁਸੀਂ ਆਪਦੇ ਪ੍ਰਾਈਵੇਟ ਪਾਰਟ ਨੂੰ ਸਾਫ਼ ਰੱਖੋ, ਠੀਕ ਹੈ। ਜਿੱਥੋਂ ਤੱਕ ਹੋ ਸਕਦਾ ਹੈ ਉਹ ਵੀਰ ਵੀ ਆਪਦਾ ਇਸ ਚੀਜ਼ ਦਾ ਧਿਆਨ ਰੱਖਣ, ਠੀਕ ਹੈ ਜੀ। ਅਗਰ ਆਪਾਂ ਜਦੋਂ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਨਾ ਰੱਖਦੇ ਤਾਂ ਆਪਾਂ ਨੂੰ ਫਿਰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਿਆਦਾ ਦੁੱਖ ਦੇਣ ਲੱਗ ਜਾਂਦੀਆਂ ਨੇ। ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੀਆਂ ਤਾਂ ਤੁਹਾਨੂੰ 50% ਬਿਮਾਰੀ ਤਾਂ ਇਹ ਵੈਸੇ ਹੀ ਬਿਨਾਂ ਦਵਾਈ ਤੋਂ ਠੀਕ ਹੋ ਜਾਣੀ ਹੈ ਜੀ।
ਬਿਨਾਂ ਦਵਾਈ ਤੋਂ ਠੀਕ ਹੋ ਜਾਣੀ ਹੈ। ਅਗਰ ਛੋਟੀਆਂ ਬੱਚੀਆਂ ਨੂੰ ਵੀ ਕੋਈ ਇਹ ਪ੍ਰੋਬਲਮ ਹੋਗੀ ਨਾ, ਤਾਂ ਉਹਨਾਂ ਨੂੰ ਵੀ ਤੁਸੀਂ ਥੋੜ੍ਹੀ ਜਿਹੀ ਮਤਲਬ ਖਿੱਲ ਕੀਤੀ ਹੋਈ ਫਟਕੜੀ ਇਹ ਪਾਣੀ ਦੇ ਵਿੱਚ ਪਾ ਕੇ ਉਹਨੂੰ ਕਹਿ ਦਿਓ ਵੀ ਬੇਟਾ ਤੂੰ 10 ਮਿੰਟ ਇਹਦੇ ਵਿੱਚ ਬੈਠ ਜਾ। ਕੱਪੜੇ ਡੇਲੀ ਬਦਲੋ। ਹੁਣ ਮੇਰੀਆਂ ਕਈ ਭੈਣਾਂ ਕਹਿਣਗੀਆਂ ਜੀ ਅਸੀਂ ਤਾਂ ਸਫਾਈ ਰੱਖਦੀਆਂ, ਸਾਨੂੰ ਤੁਸੀਂ ਕੀ ਕਹਿੰਦੇ ਹੋ। ਮੈਂ ਮੰਨਦੀ ਹਾਂ ਵੀ ਤੁਸੀਂ ਸਫਾਈ ਰੱਖਦੇ ਹੋ, ਪਰ ਤੁਸੀਂ ਮਤਲਬ ਕਿ ਵਜਾਈਨਾ ਵਾਸ਼, ਵੀ ਵਾਸ਼ ਤਾਂ ਜ਼ਰੂਰ ਲਿਆ ਕੇ ਰੱਖੋ ਜੀ ਘਰੇ। ਅਗਰ ਤੁਹਾਡੇ ਕੋਲੇ ਉਹ ਨਹੀਂ ਲਿਆ ਹੁੰਦਾ, ਤੁਸੀਂ ਕਿਤੇ ਸ਼ਹਿਰ ਤੋਂ ਦੂਰ ਬੈਠੇ ਹੋ ਜਾਂ ਆਪਣੇ ਕੋਲੇ ਉਹ ਉਪਲਬਧ ਹੈ ਨਹੀਂ ਇੱਕ ਟਾਈਮ, ਤਾਂ ਤੁਸੀਂ ਇਹ ਫਟਕੜੀ ਵਾਲਾ ਜ਼ਰੂਰ ਕਰੋ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ। ਬਾਕੀ ਰਹੀ ਗੱਲ ਖਾਣ ਪੀਣ ਦੀ ਜੀ, ਤੁਸੀਂ ਗਰਮ ਮਸਾਲੇ ਘੱਟ ਕਰ ਦਿਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਦਿੱਕਤ ਹੈ, ਉਹ ਗਰਮ ਮਸਾਲੇ ਥੋੜ੍ਹੇ ਜਿਹੇ ਘੱਟ ਰੱਖਣ, ਘੱਟ ਖਾਣ ਜੀ। ਜਿੱਥੋਂ ਤੱਕ ਹੋ ਸਕੇ ਤਾਂ ਗਰਮ ਮਸਾਲਾ ਜ਼ਿਆਦਾ ਕੋਈ ਖਾਣ ਹੀ ਨਾ। ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਕਰੋ ਜੀ। ਇਹਦੇ ਨਾਲ ਕੀ ਹੁੰਦਾ, ਜ਼ਿਆਦਾ ਤੇਜ਼ ਮਿਰਚ ਮਸਾਲਾ ਖਾਣ ਨਾਲ ਆਪਣੇ ਈਚਿੰਗ ਹੋਣ ਲੱਗ ਜਾਂਦੀ ਹੈ, ਜ਼ਿਆਦਾ ਅੰਦਰ ਅਲਰਜੀ ਖੁਰਕ ਜ਼ਿਆਦਾ ਹੋਣ ਲੱਗ ਜਾਂਦੀ ਹੈ, ਜਿਹੜੀ ਕਿ ਬਹੁਤ ਭੈੜੀ ਲੱਗਦੀ ਹੈ। ਆਪਾਂ ਬਾਹਰ ਅੰਦਰ ਜਾਂਦੇ ਹਾਂ ਤੇ ਆਪਾਂ ਖਾਰਸ਼ ਕਰ ਵੀ ਨਹੀਂ ਸਕਦੇ, ਕਿਉਂਕਿ ਔਰਤ ਦਾ ਕੰਮ ਹੈ ਤੇ ਇਹ ਭੈੜਾ ਬਹੁਤ ਲੱਗਦਾ ਹੈਗਾ, ਕਿਉਂਕਿ ਸਾਰੇ ਰਿਸ਼ਤੇਦਾਰ ਜਾਂ ਕੋਈ ਭੈਣ ਭਰਾ ਬੈਠਾ ਹੈ, ਆਪਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਤੇ ਆਪਾਂ ਦੁਖੀ ਵੀ ਬਹੁਤ ਹੁੰਦੇ ਹਾਂ। ਤੁਸੀਂ ਥੋੜ੍ਹਾ ਜਿਹਾ ਭੈਣੋ ਬੱਚਿਓ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਮਸਾਲੇ ਘੱਟ ਕਰ ਦਿਓ। ਰਹੀ ਗੱਲ ਬਾਕੀ ਮਿੱਠਾ ਵੀ ਘੱਟ ਕਰੋ ਤੁਸੀਂ। ਜਿੰਨਾ ਤੁਸੀਂ ਮਿੱਠਾ ਘੱਟ ਖਾਓਗੇ, ਓਨਾ ਹੀ ਇਹ ਪਾਣੀ ਦੀ ਪ੍ਰੋਬਲਮ ਹੈ ਜਿਹੜੀ ਤੁਹਾਨੂੰ ਘਟੂਗੀ, ਠੀਕ ਹੈ ਜੀ। ਪਾਣੀ ਵੱਧ ਪੀਓ। ਠੰਡੀਆਂ ਸਬਜ਼ੀਆਂ ਅੱਜ ਕੱਲ੍ਹ ਗਰਮੀ ਦੇ ਵਿੱਚ ਚੱਲ ਪਈਆਂ ਜੀ, ਜਿਵੇਂ ਕੱਦੂ ਦੀ ਸਬਜ਼ੀ ਹੋ ਗਈ, ਤੋਰੀ ਦੀ ਸਬਜ਼ੀ ਹੋ ਗਈ, ਹੈ ਨਾ, ਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਦੁੱਧ ਪਾ ਕੇ ਸਬਜ਼ੀਆਂ ਬਣਾ ਸਕਦੇ ਹੋ ਜੀ। ਠੰਡੀਆਂ ਸਬਜ਼ੀਆਂ ਹੁੰਦੀਆਂ ਇਹ। ਕੜ੍ਹੀ ਖਾ ਲਓ ਤੁਸੀਂ, ਕੜ੍ਹੀ ਬਣਾ ਲਓ ਜੀ ਤੁਸੀਂ, ਮਤਲਬ ਪਕੌੜੀਆਂ ਜਿਹੜੀਆਂ ਆਪਾਂ ਕੜ੍ਹੀ ਬੇਸਣ ਦੀਆਂ ਬਣਾਉਂਦੇ ਹਾਂ, ਉਹਦੀ ਸਬਜ਼ੀ ਬਣਾ ਲਓ, ਥੋੜ੍ਹਾ ਜਿਹਾ ਹਲਕਾ ਨਮਕ ਮਿਰਚ ਪਾ ਕੇ ਤੁਸੀਂ ਜੀ। ਥੋੜ੍ਹੀਆਂ ਜਿਹੀਆਂ, ਜਾਣੀ ਕਿ ਹੁਣ ਗਰਮੀ ਆ ਗਈ ਅੰਦਰ, ਥੋੜ੍ਹੀਆਂ ਜਿਹੀਆਂ ਠੰਡੀਆਂ ਸਬਜ਼ੀਆਂ ਵੀ ਠੰਡੀਆਂ ਖਾਓ ਜੀ। ਹਰੀਆਂ ਸਬਜ਼ੀਆਂ ਜੋ ਤੁਸੀਂ ਖਾ ਰਹੇ ਹੋ, ਇਹਦੇ 'ਚ ਮਸਾਲਾ ਘੱਟ ਪਾਓ। ਆਪਾਂ ਗੁਲਾਬ ਦਾ ਤੁਹਾਨੂੰ ਮਤਲਬ ਕਿ ਰਸ ਬਣਾਉਣਾ ਸਿਖਾਇਆ ਸੀ, ਜਿਵੇਂ ਕਿ ਆਪਾਂ ਉਹਦਾ ਗੁਲਾਬ ਦਾ ਅਰਕ ਕੱਢ ਕੇ ਸ਼ਰਬਤ ਬਣਾਉਣਾ ਤੁਹਾਨੂੰ ਦੱਸਿਆ ਸੀ, ਉਵੇਂ ਤੁਸੀਂ ਘਰੇ ਬਣਾ ਕੇ ਉਹਦੇ ਵੀ ਤੁਸੀਂ 2 ਚਮਚੇ ਡੇਲੀ ਪੀ ਸਕਦੇ ਹੋ। ਗੂੰਦ ਕਤੀਰਾ ਲਿਆਓ ਭੈਣੋ ਤੁਸੀਂ, ਗੂੰਦ ਕਤੀਰਾ ਤੇ ਚੀਆ ਸੀਡ ਲਿਆਓ। ਚੀਆ ਸੀਡ ਥੋੜ੍ਹਾ ਜਿਹਾ ਰਾਤ ਨੂੰ ਭਿਉਂਤਾ ਤੇ ਥੋੜ੍ਹਾ ਜਿਹਾ ਗੂੰਦ ਕਤੀਰਾ ਭਿਉਂਤਾ, ਭਾਵੇਂ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਭਿਉਂ ਦਿਓ। ਸਵੇਰੇ ਕੀ ਕਰਨਾ, ਤੁਸੀਂ ਇੱਕ ਗਲਾਸ ਦੇ ਵਿੱਚ ਪਾਓ ਕਿਸੇ ਕੌਲੇ ਵਾਟੇ ਦੇ ਵਿੱਚ ਇਹਨੂੰ, ਵਿੱਚ ਥੋੜ੍ਹੀ ਜਿਹੀ ਦਹੀਂ ਪਾਉਣੀ ਹੈ ਤੇ ਤੁਸੀਂ ਦਹੀਂ ਪਾ ਕੇ ਖਾ ਸਕਦੇ ਹੋ। ਅਗਰ ਤੁਹਾਨੂੰ ਦਹੀਂ ਪਾ ਕੇ ਠੀਕ ਨਹੀਂ ਲੱਗਦਾ ਤਾਂ ਤੁਸੀਂ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹੀ ਜਿਹੀ ਵਿੱਚ ਨਾ ਮਾਤਰ ਦੇ ਵਿੱਚ ਮਿਸ਼ਰੀ ਪਾ ਲਓ, ਜਾਂ ਤੁਸੀਂ ਜਿਹੜਾ ਗੁਲਾਬ ਦਾ ਸ਼ਰਬਤ ਆਪਾਂ ਤੁਹਾਨੂੰ ਦੱਸਿਆ ਥੋੜ੍ਹਾ ਜਿਹਾ ਵਿੱਚ ਇਹ ਪਾ ਲਓ ਘੋਲ ਕੇ ਤੇ ਤੁਸੀਂ ਇਹ ਪੀ ਲਓ, ਇਹ ਬਹੁਤ ਠੰਡਾ ਹੁੰਦਾ ਹੈਗਾ। ਜਿੱਥੋਂ ਤੱਕ ਹੋ ਸਕੇ ਤੁਸੀਂ ਠੰਡੀਆਂ ਚੀਜ਼ਾਂ ਖਾਓ ਤੇ ਤੁਹਾਨੂੰ ਅੱਧੀਆਂ ਬਿਮਾਰੀਆਂ, ਅੱਧੋਂ ਜ਼ਿਆਦਾ ਬਿਮਾਰੀ ਤਾਂ ਤੁਹਾਨੂੰ ਇਹ ਬਿਨਾਂ ਦਵਾਈਆਂ ਤੋਂ ਹੀ ਠੀਕ ਹੋ ਜਾਣੀ ਹੈ।
ਇਹਦੇ ਵਾਸਤੇ ਫਿਰ ਤੁਹਾਨੂੰ ਜ਼ਿਆਦਾ ਦਵਾਈ ਨਹੀਂ ਲੈਣੀ ਪਊ, ਕਿਉਂਕਿ ਜ਼ਿਆਦਾ ਜਦੋਂ ਇਹ ਬਿਮਾਰੀ ਫੈਲ ਜਾਂਦੀ ਹੈ ਨਾ, ਤਾਂ ਸਿੱਧਾ ਇਹ ਆਪਣੀ ਬੋਡੀ 'ਤੇ ਸਿੱਧਾ ਅਸਰ ਪਾਉਂਦੀ ਹੈ ਜੀ। ਇਹਦੇ ਨਾਲ ਆਪਣਾ ਡਾਊਨ ਹੋਣ ਲੱਗ ਜਾਂਦਾ ਸਰੀਰ, ਨਹੁੰ ਖਰਾਬ ਹੋਣ ਲੱਗ ਜਾਂਦੇ ਨੇ, ਵਾਲ ਇਹਦੇ ਨਾਲ ਖਰਾਬ ਹੋਣ ਲੱਗ ਜਾਂਦੇ ਜੀ, ਝੜਨ ਲੱਗ ਜਾਂਦੇ, ਉਤਰਨ ਲੱਗ ਜਾਂਦੇ ਅਤੇ ਸਫੇਦ ਹੋਣ ਲੱਗ ਜਾਂਦੇ ਨੇ, ਨਹੁੰ ਖਰਾਬ ਹੋਣ ਲੱਗ ਜਾਂਦੇ ਜੀ। ਇਹਦੇ ਨਾਲ ਸਕਿਨ ਆਪਣੀ ਡੱਲ ਹੋ ਜਾਂਦੀ ਹੈ, ਛਾਈਆਂ ਪੈਣ ਲੱਗ ਜਾਂਦੀਆਂ ਜਾਂ ਫਿਰ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ। ਤੁਸੀਂ ਇਹਨਾਂ ਚੀਜ਼ਾਂ ਦਾ ਭੈਣੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਮੇਰੀਆਂ ਬੱਚਿਓ, ਮੇਰੀਆਂ ਭੈਣੋ। ਅਗਰ ਤੁਸੀਂ ਇਹ ਚੀਜ਼ ਦਾ ਧਿਆਨ ਰੱਖਤਾ ਜਿਹੜਾ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਠੀਕ ਹੈ ਜੀ, ਤਾਂ ਮੈਨੂੰ ਲੱਗਦਾ ਵੀ ਆਪਣੇ ਇੰਡੀਆ ਦੇ ਵਿੱਚੋਂ ਵੀ ਅੱਧੋ ਜ਼ਿਆਦਾ ਬਿਮਾਰੀ ਇਹ ਕੱਟੀ ਜਾਊਗੀ। ਬਹੁਤ ਕਾਲ ਆਉਂਦੇ ਨੇ ਜੀ ਮੇਰੇ ਕੋਲੇ ਇਸ ਬਿਮਾਰੀ ਪਿੱਛੇ। ਸੰਘੇੜੇ ਤੁਸੀਂ ਲਿਆਓ ਜੀ, ਸੰਘੇੜੇ ਰਗੜ ਕੇ ਰੱਖ ਲਓ ਥੋੜ੍ਹੀ ਜਿਹੀ, ਉਹਦੇ 1-2 ਚਮਚੇ ਤੁਸੀਂ ਡੇਲੀ ਸੰਘੇੜਿਆਂ ਦੇ ਲੈ ਲਿਆ ਕਰੋ, ਉਹ ਵੀ ਬਹੁਤ ਚੰਗੇ ਹੈ ਜੀ, ਜਿਹੜੇ ਕਿ ਅੰਦਰੋਂ ਇਹ ਜਿਹੜੀਆਂ ਵਿਆਈਆਂ ਹੁੰਦੀਆਂ ਉਹਨਾਂ ਨੂੰ ਭਰ ਦਿੰਦੇ ਆ ਅਤੇ ਆਪਾਂ ਨੂੰ ਲਕੋਰੀਏ ਦੀ ਬਿਮਾਰੀ ਇਹ ਖਤਮ ਕਰ ਦਿੰਦੇ ਆ। ਲਕੋਰੀਆ ਜਦੋਂ ਹੋ ਜਾਂਦਾ, ਜੋ ਵੀ ਆਪਾਂ ਖਾਂਦੇ ਪੀਂਦੇ ਆ ਉਹਦਾ ਸਾਰਾ ਰਸ ਬਣ ਕੇ ਇਹ ਲਕੋਰੀਏ ਰਾਹੀਂ, ਪਾਣੀ ਰਾਹੀਂ ਇਹ ਬਾਹਰ ਨਿਕਲ ਜਾਂਦਾ, ਆਪਾਂ ਨੂੰ ਉਹਦਾ ਕੋਈ ਅਸਰ ਨਹੀਂ ਹੁੰਦਾ, ਕੋਈ ਆਪਣੇ ਖੂਨ ਨਹੀਂ ਬਣਦਾ ਜੀ ਅੰਦਰ, ਕੋਈ ਆਪਣੇ ਪਾਣੀ ਨਹੀਂ ਰਹਿਣ ਦਿੰਦਾ। ਪਾਣੀ ਤੁਸੀਂ ਵੱਧ ਤੋਂ ਵੱਧ ਪੀਓ, ਵੱਧ ਤੋਂ ਵੱਧ ਪਾਣੀ ਪੀਓ, ਵੱਧ ਤੋਂ ਵੱਧ ਠੰਡੀਆਂ ਚੀਜ਼ਾਂ ਖਾਓ ਜੀ ਤੁਸੀਂ, ਠੰਡੀਆਂ ਸਬਜ਼ੀਆਂ ਖਾਓ ਜੀ ਤੁਸੀਂ, ਠੀਕ ਹੈ ਜੀ। ਗਰਮ ਚੀਜ਼ਾਂ ਨਾ ਖਾਓ, ਫਾਸਟ ਫੂਡ ਨਾ ਖਾਓ, ਤਲੀ ਹੋਈ ਚੀਜ਼ ਨਾ ਖਾਓ ਜੀ ਤੁਸੀਂ, ਅਤੇ ਆਪਦੇ ਪ੍ਰਾਈਵੇਟ ਪਾਰਟ ਨੂੰ ਤੁਸੀਂ ਸਾਫ਼ ਕਰਕੇ ਰੱਖੋ। ਜਿੰਨਾ ਤੁਸੀਂ ਸਫਾਈ 'ਤੇ ਧਿਆਨ ਦਿਓਗੇ, ਖਾਣੇ ਪੀਣੇ 'ਤੇ ਧਿਆਨ ਦਿਓਗੇ, ਓਨਾ ਤੁਹਾਨੂੰ ਇਹ ਬਿਮਾਰੀ ਤੋਂ ਰਾਹਤ ਮਿਲੂਗੀ। ਅਗਰ ਤੁਹਾਨੂੰ ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਤਕਲੀਫ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਆਪਾਂ ਤੁਹਾਨੂੰ ਉਸ ਮਤਲਬ ਕਿ ਬਿਮਾਰੀ 'ਤੇ ਵੀਡੀਓ ਪਾ ਦਿਆਂਗੇ। ਜੋ ਵੀ ਤੁਹਾਨੂੰ ਕੋਈ ਤਕਲੀਫ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਦਿਓ ਜੀ, ਤੁਹਾਨੂੰ ਆਪਾਂ ਉਹੀ ਵੀਡੀਓ ਲਿਆ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਬਾਕੀ ਆਪਾਂ YouTube ਤੋਂ ਆਪਣਾ health herbal 213 YouTube channel ਹੈ ਜੀ, ਆਪਾਂ ਉਹ ਤੋਂ 8 ਤੋਂ ਲੈ ਕੇ 9 ਵਜੇ ਤੱਕ ਆਪਾਂ ਲਾਈਵ ਹੁੰਨੇ ਆ, ਉਹਦੇ ਵਿੱਚ ਵੀ ਆਪਾਂ ਕੁਐਸਚਨ ਆਨਸਰਾਂ ਦੇ ਜਵਾਬ ਦਿੰਨੇ ਆ, ਠੀਕ ਹੈ ਜੀ। ਕੁਐਸਚਨਾਂ ਦੇ ਆਨਸਰ ਦਿੰਨੇ ਆ ਜੀ, ਉੱਤਰ ਦਿੰਨੇ ਆ ਉਹਨਾਂ ਦੇ, ਸਾਰੇ ਆਪਣੇ ਵੀਰ ਭਰਾ ਇਕੱਠੇ ਹੁੰਦੇ ਆ ਤੇ ਤੁਸੀਂ ਵੀ ਆਪਣੇ ਲਾਈਵ ਦੇ ਵਿੱਚ ਆਇਆ ਕਰੋ। ਤੇ ਤੁਹਾਡੀ ਵੀ ਜੇ ਕੋਈ ਮਤਲਬ ਦਿੱਕਤ ਆ ਤੁਹਾਨੂੰ ਵੀ, ਤਾਂ ਆਪਦਾ ਕਾਪੀ ਪੈਨਸਲ ਨਾਲ ਹੀ ਰੱਖਿਆ ਕਰੋ ਜੀ, ਤੁਸੀਂ ਆ ਕੇ ਮੈਨੂੰ ਪੁੱਛ ਲਿਆ ਕਰੋ ਤੇ ਉਹ ਤੁਸੀਂ ਲਿਖ ਲਿਆ ਕਰੋ, ਠੀਕ ਹੈ ਜੀ। ਬਾਕੀ ਮੈਨੂੰ ਉਮੀਦ ਹੈ ਵੀ ਤੁਹਾਨੂੰ ਭੈਣੋ, ਮੇਰੀਆਂ ਬੱਚਿਓ, ਮੇਰੀਆਂ ਜੋ ਵੀ ਵੱਡੇ ਬਜ਼ੁਰਗ ਨੇ ਉਹਨਾਂ ਨੂੰ ਮੇਰੀ ਵੀਡੀਓ ਚੰਗੀ ਲੱਗੀ। ਅਗਰ ਤੁਹਾਨੂੰ ਚੰਗੀ ਲੱਗੀ ਤਾਂ ਬੇਟਾ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰੀਆਂ ਭੈਣਾਂ ਕੋਲੇ ਚਲੀ ਜਾਵੇ ਤੇ ਇਸ ਬਿਮਾਰੀ ਤੋਂ ਇਹ ਰਾਹਤ ਪਾ ਸਕਣ। ਅਗਰ ਤੁਹਾਨੂੰ ਵੀ ਕਿਸੇ ਨੂੰ ਕੋਈ ਅੰਦਰੂਨੀ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ, ਆਪਾਂ ਉਹੋ ਜਿਹੀ ਵੀਡੀਓ ਹੀ ਤੁਹਾਡੀ ਖਾਤਰ ਲੈ ਕੇ ਆਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਫਿਰ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ।